Punjabi cook spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਾ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਮਸਾਲੇਦਾਰ ਭਰਵਾਂ ਟਿੰਡੇ ਦੀ ਰੈਸਿਪੀ, ਜੋ ਕਿ ਆਪਾਂ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਮਿੰਟਾਂ ਵਿੱਚ ਹੀ ਇਹ ਸਬਜ਼ੀ ਟੇਸਟੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਆਓ ਰੈਸਿਪੀ ਸ਼ੁਰੂ ਕਰਦੇ ਹਾਂ। ਰੈਸਿਪੀ ਲਈ ਇੱਥੇ ਮੈਂ 500 ਗ੍ਰਾਮ ਟਿੰਡਿਆਂ ਦਾ ਲੈ ਲਿੱਤਾ ਹੈ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਪੌਂਚ ਕੇ ਲੈ ਲਿਆ ਹੈ ਤੇ ਹੁਣ ਆਪਾਂ ਪਹਿਲਾਂ ਟਿੰਡੇ ਕੱਟ ਲੈਂਦੇ ਹਾਂ। ਮੈਂ ਦੋਨੋਂ ਤਰਫ ਤੋਂ ਇਹਦੀ ਸਾਈਡ ਉਤਾਰ ਕੇ ਇਸ ਨੂੰ ਚੰਗੀ ਤਰ੍ਹਾਂ ਛਿੱਲਣਾ ਸ਼ੁਰੂ ਕਰ ਦਿੱਤਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜਦ ਤੱਕ ਟਿੰਡੇ ਸਾਡੇ ਛਿੱਲ ਰਹੇ ਹਨ ਤੇ ਤੁਸੀਂ ਮੇਰੇ ਚੈਨਲ Punjabi Cook Spot ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਇਸੇ ਤਰੀਕੇ ਨਾਲ ਹੀ ਸਾਰੇ ਟਿੰਡੇ ਆਪਾਂ ਛਿੱਲ ਲੈਣੇ ਹਨ। ਤੁਸੀਂ ਦੇਖ ਸਕਦੇ ਹੋ, ਸਾਰੇ ਟਿੰਡੇ ਛਿੱਲ ਕੇ ਆਪਣੇ ਹੁਣ ਤਿਆਰ ਹੋ ਚੁੱਕੇ ਹਨ ਤੇ ਹੁਣ ਆਪਾਂ ਇਸ ਦੇ ਵਿੱਚ ਇਹਨਾਂ ਨੂੰ ਮੈਂ ਦੁਬਾਰਾ ਵੀ ਵਾਸ਼ ਕਰ ਲਿੱਤਾ ਹੈ ਤੇ ਮੈਂ ਇਸ ਦੇ ਵਿੱਚ ਕੱਟ ਲਗਾਉਂਦੀ ਜਾ ਰਹੀ ਹਾਂ। ਇੱਕ ਕ੍ਰੋਸ ਦਾ ਨਿਸ਼ਾਨ ਬਣਾ ਕੇ ਆਪਾਂ ਇਹਨਾਂ ਨੂੰ ਮਸਾਲਾ ਭਰਨ ਲਈ ਤਿਆਰ ਕਰ ਲੈਣਾ ਹੈ। ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਟਿੰਡਿਆਂ ਵਿੱਚ ਕ੍ਰੋਸ ਦਾ ਨਿਸ਼ਾਨ ਲਗਾ ਲੈਣਾ ਹੈ। ਹੁਣ ਆਪਾਂ ਮਸਾਲੇ ਬਣਾਉਣ ਦੀ ਤਿਆਰੀ ਕਰ ਲੈਂਦੇ ਹਾਂ, ਤਾਂ ਕਿ ਆਪਣੇ ਮਸਾਲੇਦਾਰ ਟਿੰਡੇ ਬਣ ਕੇ ਤਿਆਰ ਹੋ ਸਕਣ। ਮਸਾਲੇ ਲਈ ਮੈਂ ਇੱਥੇ ਅੱਧਾ ਚਮਚ ਨਮਕ ਦਾ ਐਡ ਕਰ ਲਿੱਤਾ ਹੈ ਤੇ ਅੱਧਾ ਚਮਚ ਹੀ ਇੱਥੇ ਮੈਂ ਲਾਲ ਮਿਰਚ ਦਾ ਐਡ ਕੀਤਾ ਹੈ। ਤੁਸੀਂ ਆਪਣੇ ਸਵਾਦ ਅਨੁਸਾਰ ਮਸਾਲਿਆਂ ਨੂੰ ਲੈ ਲੈਣਾ ਹੈ। ਅੱਧਾ ਚਮਚ ਹੀ ਇੱਥੇ ਮੈਂ ਕਸ਼ਮੀਰੀ ਲਾਲ ਮਿਰਚ ਦਾ ਲੈ ਲਿੱਤਾ ਹੈ। ਇਸ ਦੇ ਨਾਲ ਸਬਜ਼ੀ ਦਾ ਰੰਗ ਬਹੁਤ ਹੀ ਵਧੀਆ ਆਉਂਦਾ ਹੈ ਤੇ ਦੇਖਣ ਵਿੱਚ ਸਬਜ਼ੀ ਬਹੁਤ ਹੀ ਵਧੀਆ ਲੱਗਦੀ ਹੈ। 2 ਚਮਚ ਹੁਣ ਮੈਂ ਧਨੀਆ ਪਾਊਡਰ ਦੇ ਵੀ ਐਡ ਕਰਨ ਜਾ ਰਹੀ ਹਾਂ। ਹੁਣ ਧਨੀਆ ਪਾਊਡਰ ਵੀ ਸਾਡਾ ਐਡ ਹੋ ਚੁੱਕਾ ਹੈ। ਇਸੇ ਸਟੇਜ ਤੇ ਹੀ ਤੁਸੀਂ ਅਗਰ ਅਮਚੂਰ ਨੂੰ ਐਡ ਕਰਨਾ ਚਾਹੋ ਤਾਂ ਅੱਧਾ ਚਮਚ ਅਮਚੂਰ ਦਾ ਵੀ ਐਡ ਕਰ ਸਕਦੇ ਹੋ। ਇਹਨਾਂ ਮਸਾਲਿਆਂ ਤੋਂ ਬਾਅਦ ਹੁਣ ਆਪਾਂ ਅੱਧਾ ਚਮਚ ਹਲਦੀ ਪਾਊਡਰ ਦਾ ਵੀ ਐਡ ਕਰ ਦੇਣਾ ਹੈ। ਹੁਣ ਟਿੰਡੇ ਤੇ ਮਸਾਲੇ ਦੀ ਤਿਆਰੀ ਸਾਡੀ ਹੋ ਚੁੱਕੀ ਹੈ। ਇਸ ਨੂੰ ਆਪਾਂ ਸਾਈਡ ਤੇ ਰੱਖ ਕੇ ਹੁਣ ਆਪਾਂ ਤੜਕੇ ਦੀ ਸਭ ਤੋਂ ਪਹਿਲਾਂ ਤਿਆਰੀ ਕਰ ਲੈਂਦੇ ਹਾਂ। ਤੜਕੇ ਲਈ ਮੈਂ ਇੱਥੇ ਗੈਸ ਦੇ ਉੱਪਰ ਕੁੱਕਰ ਨੂੰ ਚੜ੍ਹਾ ਦਿੱਤਾ ਹੈ ਤੇ ਮੈਂ ਇੱਕ ਵੱਡੀ ਕੜਛੀ ਸਰ੍ਹੋਂ ਦੇ ਤੇਲ ਦੀ ਐਡ ਕਰ ਰਹੀ ਹਾਂ। ਮੈਂ ਸਬਜ਼ੀ ਸਰ੍ਹੋਂ ਦੇ ਤੇਲ ਵਿੱਚ ਅਕਸਰ ਬਣਾਉਂਦੀ ਹਾਂ। ਤੁਸੀਂ ਆਪਣੇ ਮਨਪਸੰਦ ਅਨੁਸਾਰ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ। ਆਇਲ ਸਾਡਾ ਹੁਣ ਗਰਮ ਹੋ ਚੁੱਕਾ ਹੈ ਤੇ ਮੈਂ ਇੱਥੇ ਅੱਧਾ ਚਮਚ ਜੀਰੇ ਦਾ ਐਡ ਕਰ ਦਿੱਤਾ ਹੈ। ਜੀਰਾ ਵੀ ਹੁਣ ਸਾਡਾ ਫਰਾਈ ਹੋ ਚੁੱਕਾ ਹੈ ਤੇ ਹੁਣ ਮੈਂ ਥੋੜ੍ਹੀ ਜਿਹੀ ਹਿੰਗ ਨੂੰ ਵੀ ਐਡ ਕਰ ਦਿੱਤਾ ਹੈ। ਦੋਨੋਂ ਚੀਜ਼ਾਂ ਸਾਡੀਆਂ ਹੁਣ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਹਨ ਤੇ ਆਪਾਂ ਇਹਨਾਂ ਨੂੰ ਹਿਲਾ ਦਿੱਤਾ ਹੈ। ਇਸ ਤੋਂ ਬਾਅਦ ਮੈਂ ਹੁਣ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਕੱਟ ਕੇ ਲੈ ਲਿਆ ਹੈ। ਇਹਨਾਂ ਨੂੰ ਵੀ ਆਪਾਂ ਹੁਣ ਸੌਫਟ ਹੋਣ ਤੱਕ ਪਕਾ ਲੈਣਾ ਹੈ। ਹੁਣ ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਚਲਾ ਲੈਂਦੇ ਹਾਂ। ਪਿਆਜ਼ਾਂ ਨੂੰ ਆਪਾਂ ਸੌਫਟ ਹੋਣ ਤੱਕ ਹੀ ਪਕਾਉਣਾ ਹੈ। ਇਹ ਟਿੰਡਿਆਂ ਦੀ ਮਸਾਲੇਦਾਰ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਕੁੱਕਰ ਵਿੱਚ ਇਹ ਝਟਪਟ ਹੀ ਆਪਾਂ ਇਸ ਨੂੰ ਬਣਾ ਸਕਦੇ ਹਾਂ। ਹੁਣ ਪਿਆਜ਼ ਸਾਡੇ ਸੌਫਟ ਹੋ ਚੁੱਕੇ ਹਨ। ਇਸ ਤੋਂ ਬਾਅਦ ਹੁਣ ਮੈਂ ਕੁੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ ਨੂੰ ਲੈ ਲਿਆ ਹੈ। ਇਸ ਦਾ ਪੇਸਟ ਮੈਂ ਬਣਾ ਲਿਆ ਸੀ। ਹੁਣ ਇਸ ਨੂੰ ਵੀ ਆਪਾਂ ਐਡ ਕਰ ਲੈਂਦੇ ਹਾਂ। ਇਸ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਤਾਂ ਕਿ ਇਸ ਦਾ ਕੱਚਾਪਨ ਨਿਕਲ ਜਾਵੇ। ਅਦਰਕ, ਲਸਣ ਤੇ ਹਰੀ ਮਿਰਚ ਨੂੰ ਵੀ ਐਡ ਕਰਨ ਨਾਲ ਸਾਡੀ ਟਿੰਡਿਆਂ ਦੀ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਹੁਣ ਦੋਨੋਂ ਚੀਜ਼ਾਂ ਸਾਡੀਆਂ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਹਨ ਤੇ ਇਸ ਤੋਂ ਬਾਅਦ ਹੁਣ ਆਪਾਂ ਟਮਾਟਰ ਪਿਊਰੀ ਨੂੰ ਵੀ ਐਡ ਕਰ ਦਿੰਦੇ ਹਾਂ। ਦੋ ਮੀਡੀਅਮ ਸਾਈਜ਼ ਦੀ ਟਮਾਟਰਾਂ ਦੀ ਪਿਊਰੀ ਨੂੰ ਮੈਂ ਇੱਥੇ ਐਡ ਕਰ ਦਿੱਤਾ ਹੈ। ਹੁਣ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਪਕਾ ਲੈਂਦੇ ਹਾਂ।
ਆਪਾਂ ਮਸਾਲੇ ਨੂੰ ਹੁਣ ਚੰਗੀ ਤਰ੍ਹਾਂ ਹਿਲਾ ਕੇ ਪਕਾ ਲੈਂਦੇ ਹਾਂ। ਜਿੰਨਾ ਵਧੀਆ ਸਾਡਾ ਮਸਾਲਾ ਭੁੱਜੇਗਾ, ਉਨੀ ਹੀ ਵਧੀਆ ਸਾਡੀ ਮਸਾਲੇਦਾਰ ਭਰਵੇਂ ਟਿੰਡੇ ਦੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਵੇਗੀ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਮੈਂ ਇੱਥੇ ਅੱਧਾ ਚਮਚ ਨਮਕ ਦਾ ਐਡ ਕਰ ਰਹੀ ਹਾਂ। ਨਮਕ ਆਪਾਂ ਧਿਆਨ ਨਾਲ ਹੀ ਐਡ ਕਰਨਾ ਹੈ, ਕਿਉਂਕਿ ਆਪਾਂ ਸਾਈਡ ਤੇ ਮਸਾਲਾ ਵੀ ਬਣਾਇਆ ਹੋਇਆ ਹੈ, ਜੋ ਕਿ ਆਪਾਂ ਟਿੰਡਿਆਂ ਵਿੱਚ ਭਰਨਾ ਹੈ। 1/4 ਸਪੂਨ ਹੀ ਇੱਥੇ ਮੈਂ ਲਾਲ ਮਿਰਚ ਦਾ ਅਤੇ 1/4 ਸਪੂਨ ਹਲਦੀ ਪਾਊਡਰ, 1/4 ਸਪੂਨ ਹੀ ਇੱਥੇ ਮੈਂ ਧਨੀਆ ਪਾਊਡਰ ਦਾ ਐਡ ਕੀਤਾ ਹੈ। ਤੁਸੀਂ ਆਪਣੇ ਸਵਾਦ ਅਨੁਸਾਰ ਵੀ ਬਾਕੀ ਮਸਾਲਿਆਂ ਨੂੰ ਲੈ ਸਕਦੇ ਹੋ। 1/4 ਸਪੂਨ ਹੀ ਇੱਥੇ ਮੈਂ ਦੇਗੀ ਮਿਰਚ ਜਾਂ ਤੁਸੀਂ ਕਸ਼ਮੀਰੀ ਮਿਰਚ ਵੀ ਲੈ ਸਕਦੇ ਹੋ। ਸਭ ਨੂੰ ਐਡ ਕਰਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਕਿ ਸਾਡਾ ਤੜਕਾ ਚੰਗੀ ਤਰ੍ਹਾਂ ਭੁੱਜ ਜਾਵੇ। ਅਸੀਂ ਤੜਕੇ ਨੂੰ ਚੰਗੀ ਤਰ੍ਹਾਂ ਹੀ ਪਕਾਉਣਾ ਹੈ। ਜਿੰਨਾ ਵਧੀਆ ਸਾਡਾ ਇਹ ਮਸਾਲਾ ਤਿਆਰ ਹੋਏਗਾ, ਓਨੇ ਹੀ ਮਸਾਲੇਦਾਰ ਸਾਡੇ ਭਰਵਾਂ ਟਿੰਡਿਆਂ ਦੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਵੇਗੀ। ਹੁਣ ਤੜਕੇ ਦਾ ਸਵਾਦ ਵਧਾਉਣ ਲਈ ਇਸ ਵਿੱਚ ਮੈਂ ਹੁਣ ਅੱਧਾ ਚਮਚ ਮਸਾਲਿਆਂ ਦਾ ਰਾਜਾ ਯਾਨੀ ਕਿ ਕਿਚਨ ਕਿੰਗ ਪਾਊਡਰ ਨੂੰ ਵੀ ਐਡ ਕਰਨ ਜਾ ਰਹੀ ਹਾਂ। ਅੱਧਾ ਚਮਚ ਦੇ ਕਰੀਬ ਇਹ ਮਸਾਲਾ ਮੈਂ ਐਡ ਕਰ ਦਿੱਤਾ ਹੈ। ਇਸ ਨੂੰ ਐਡ ਕਰਨ ਨਾਲ ਸਾਡੀ ਸਬਜ਼ੀ ਦਾ ਟੇਸਟ ਵੱਧ ਜਾਏਗਾ। ਇਸ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਤੜਕੇ ਵਿੱਚ ਮਿਕਸ ਕਰ ਦਿੰਦੇ ਹਾਂ ਤੇ ਪਕਾ ਲੈਂਦੇ ਹਾਂ। ਹੁਣ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੱਜਣ ਵਾਸਤੇ ਰੱਖਣ ਲਈ
ਹੁਣ ਮੈਂ ਇਸ ਦੇ ਵਿੱਚ ਅੱਧਾ ਕਟੋਰੀ ਪਾਣੀ ਦਾ ਐਡ ਕਰ ਦਿੱਤਾ ਹੈ ਤਾਂ ਕਿ ਮਸਾਲੇ ਸਾਡੇ ਚੰਗੀ ਤਰ੍ਹਾਂ ਫੁੱਲ ਜਾਣ ਤੇ ਪੱਕ ਜਾਣ। ਹੁਣ ਮੈਂ ਕੁੱਕਰ ਦੀ ਲਿਡ ਲਗਾ ਕੇ ਇਸ ਨੂੰ ਦੋ ਵਿਸਲਾਂ ਦਿਲਵਾ ਕੇ ਚੰਗੀ ਤਰ੍ਹਾਂ ਤੜਕੇ ਨੂੰ ਆਪਾਂ ਪਕਾ ਲਵਾਂਗੇ। ਕੁੱਕਰ ਦਾ ਲਿਡ ਹੁਣ ਮੈਂ ਲਗਾ ਦਿੱਤਾ ਹੈ ਤੇ ਇਸ ਨੂੰ ਦੋ ਵਿਸਲਾਂ ਲਈ ਹੁਣ ਆਪਾਂ ਪਕਾ ਲੈਂਦੇ ਹਾਂ ਤੇ ਦੂਸਰੀ ਤਰਫ ਆਪਾਂ ਹੁਣ ਟਿੰਡਿਆਂ ਨੂੰ ਮਸਾਲਿਆਂ ਨਾਲ ਭਰ ਲੈਂਦੇ ਹਾਂ। ਸਰ੍ਹੋਂ ਦੇ ਤੇਲ ਨੂੰ ਮੈਂ ਇੱਥੇ ਗਰਮ ਕਰਕੇ ਠੰਡਾ ਕਰਕੇ ਲੈ ਲਿਆ ਹੈ। ਤਕਰੀਬਨ 1.5 ਚਮਚ ਦੇ ਕਰੀਬ ਮੈਂ ਇੱਥੇ ਸਰ੍ਹੋਂ ਦੇ ਤੇਲ ਨੂੰ ਐਡ ਕਰ ਦਿੱਤਾ ਹੈ ਤੇ ਮਸਾਲੇ ਵਿੱਚ ਮਿਕਸ ਕਰ ਦਿੱਤਾ ਹੈ। ਚੰਗੀ ਤਰ੍ਹਾਂ ਆਪਾਂ ਇਸ ਨੂੰ ਮਸਾਲੇ ਵਿੱਚ ਮਿਕਸ ਕਰ ਦੇਣਾ ਹੈ। ਇਸ ਦੇ ਨਾਲ ਸਾਡੀ ਮਸਾਲੇ ਦੀ ਬਾਈਂਡਿੰਗ ਬਹੁਤ ਹੀ ਵਧੀਆ ਆਉਂਦੀ ਹੈ ਤੇ ਟਿੰਡਿਆਂ ਵਿੱਚੋਂ ਸਾਡਾ ਮਸਾਲਾ ਬਾਹਰ ਨਹੀਂ ਨਿਕਲੇਗਾ। ਹੁਣ ਮਸਾਲਾ ਸਾਡਾ ਤਿਆਰ ਹੋ ਚੁੱਕਿਆ ਹੈ ਤੇ ਇੱਕ ਇੱਕ ਕਰਕੇ ਆਪਾਂ ਟਿੰਡਿਆਂ ਵਿੱਚ ਇਹ ਮਸਾਲਾ ਭਰਦੇ ਜਾਣਾ ਹੈ। ਜੋ ਆਪਾਂ ਕ੍ਰੋਸ ਦੇ ਨਿਸ਼ਾਨ ਲਗਾਏ ਹੋਏ ਸੀ, ਉਸ ਨੂੰ ਵਿੱਚ ਆਪਾਂ ਇਸ ਮਸਾਲੇ ਨੂੰ ਫਿਲ ਕਰਦੇ ਜਾਵਾਂਗੇ। ਹੁਣ ਕ੍ਰੋਸ ਦੇ ਨਿਸ਼ਾਨ ਨੂੰ ਖੋਲ੍ਹ ਕੇ ਮੈਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਟਿੰਡਿਆਂ ਵਿੱਚ ਫਿਲ ਕਰ ਲੈਣਾ ਹੈ। ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਟਿੰਡਿਆਂ ਵਿੱਚ ਭਰਨਾ ਹੈ। ਇਸ ਦੇ ਨਾਲ ਹੀ ਸਾਡੀ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਤੇ ਮਸਾਲੇਦਾਰ ਸਾਡੇ ਟਿੰਡੇ ਬਣ ਕੇ ਤਿਆਰ ਹੋਣਗੇ। ਇਸੇ ਤਰੀਕੇ ਨਾਲ ਹੀ ਇੱਕ ਇੱਕ ਕਰਕੇ ਆਪਾਂ ਸਾਰੇ ਟਿੰਡਿਆਂ ਵਿੱਚ ਇਹ ਮਸਾਲਾ ਭਰ ਲੈਣਾ ਹੈ ਤੇ ਸਾਈਡ ਤੇ ਰੱਖ ਦੇਵਾਂਗੇ। ਹੁਣ ਆਪਣੇ ਸਾਰੇ ਟਿੰਡੇ ਮਸਾਲੇ ਨਾਲ ਭਰ ਕੇ ਤਿਆਰ ਹੋ ਚੁੱਕੇ ਹਨ ਤੇ ਹੁਣ ਆਪਾਂ ਤੜਕੇ ਨੂੰ ਵੀ ਚੈੱਕ ਕਰ ਲੈਂਦੇ ਹਾਂ। ਦੂਸਰੀ ਤਰਫ ਸਾਡਾ ਪ੍ਰੈਸ਼ਰ ਵੀ ਰਿਲੀਜ਼ ਹੋ ਚੁੱਕਾ ਹੈ ਤੇ ਢੱਕਣ ਖੋਲ੍ਹ ਕੇ ਆਪਾਂ ਤੜਕੇ ਨੂੰ ਚੈੱਕ ਕਰ ਲੈਂਦੇ ਹਾਂ। ਕਿੰਨਾ ਵਧੀਆ ਸਾਡਾ ਇੱਥੇ ਤੜਕਾ ਬਣ ਕੇ ਤਿਆਰ ਹੋ ਚੁੱਕਾ ਹੈ, ਤੁਸੀਂ ਦੇਖ ਹੀ ਸਕਦੇ ਹੋ। ਇਸ ਨੂੰ ਵੀ ਆਪਾਂ ਹਿਲਾ ਕੇ ਹੁਣ ਚੈੱਕ ਕਰ ਲੈਂਦੇ ਹਾਂ। ਜੋ ਬਾਕੀ ਇਸ ਦੇ ਵਿੱਚ ਮੋਇਸਚਰ ਹੈ, ਆਪਾਂ ਗੈਸ ਚਲਾ ਕੇ ਉਸ ਨੂੰ ਵੀ ਹੁਣ ਸੁਕਾ ਲੈਂਦੇ ਹਾਂ।
ਹੁਣ ਤੜਕੇ ਨੇ ਵੀ ਸਾਡੇ ਤੇਲ ਛੋੜ ਦਿੱਤਾ ਹੈ। ਇਸ ਤੋਂ ਬਾਅਦ ਹੁਣ ਮੈਂ ਇਸ ਦੇ ਵਿੱਚ ਅੱਧਾ ਚਮਚ ਕਸੂਰੀ ਮੇਥੀ ਦਾ ਐਡ ਕਰਨ ਜਾ ਰਹੀ ਹਾਂ। ਕਸੂਰੀ ਮੇਥੀ ਨਾਲ ਵੀ ਮਸਾਲੇਦਾਰ ਭਰਵਾਂ ਟਿੰਡਿਆਂ ਦੀ ਸਬਜ਼ੀ ਦਾ ਟੇਸਟ ਬਹੁਤ ਹੀ ਵੱਧ ਜਾਂਦਾ ਹੈ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਹੁਣ ਆਪਾਂ ਤੜਕੇ ਵਿੱਚ ਮਿਕਸ ਕਰ ਲੈਂਦੇ ਹਾਂ।
ਹੁਣ ਆਪਾਂ ਭਰਵੇਂ ਟਿੰਡਿਆਂ ਨੂੰ ਇਸ ਦੇ ਵਿੱਚ ਐਡ ਕਰ ਦਿੰਦੇ ਹਾਂ। ਸਾਰੇ ਟਿੰਡੇ ਹੁਣ ਮੈਂ ਤੜਕੇ ਵਿੱਚ ਐਡ ਕਰ ਲਏ ਹਨ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ 1 ਤੋਂ 2 ਮਿੰਟ ਲਈ ਇਸ ਤੜਕੇ ਵਿੱਚ ਭੁੰਨ ਲਵਾਂਗੇ। ਹੁਣ ਸਾਰੇ ਮਸਾਲੇ ਨੂੰ ਆਪਾਂ ਟਿੰਡਿਆਂ ਉੱਪਰ ਕੋਟ ਕਰ ਲੈਣਾ ਹੈ ਤਾਂ ਕਿ ਮਸਾਲੇ ਦਾ ਫਲੇਵਰ ਟਿੰਡਿਆਂ ਵਿੱਚ ਚੰਗੀ ਤਰ੍ਹਾਂ ਚਲਾ ਜਾਵੇ। ਇਸ ਤਰੀਕੇ ਨਾਲ ਹੁਣ ਆਪਾਂ ਹਿਲਾ ਕੇ ਇਹਨਾਂ ਨੂੰ ਪਕਾ ਲੈਂਦੇ ਹਾਂ। ਹੁਣ ਟਿੰਡੇ ਸਾਡੇ ਚੰਗੀ ਤਰ੍ਹਾਂ ਕੋਟ ਹੋ ਚੁੱਕੇ ਹਨ। ਇਸ ਤੋਂ ਬਾਅਦ ਹੁਣ ਆਪਾਂ ਪਾਣੀ ਨੂੰ ਐਡ ਕਰ ਦੇਣਾ ਹੈ। ਤੁਸੀਂ ਜਿੰਨੀ ਵੀ ਗ੍ਰੇਵੀ ਪਸੰਦ ਕਰਦੇ ਹੋ, ਉਸ ਤਰੀਕੇ ਨਾਲ ਪਾਣੀ ਨੂੰ ਐਡ ਕਰ ਲੈਣਾ ਹੈ। ਮੈਂ ਇੱਥੇ ਇੱਕ ਕੌਲੀ ਪਾਣੀ ਦੀ ਐਡ ਕਰ ਦਿੱਤੀ ਹੈ ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਿੱਤਾ ਹੈ ਤੇ ਕੁੱਕਰ ਦਾ ਲਿਡ ਲਗਾ ਕੇ ਹੁਣ ਮੈਂ 4 ਤੋਂ 5 ਵਿਸਲਾਂ ਤੱਕ ਟਿੰਡਿਆਂ ਨੂੰ ਪਕਾ ਲਵਾਂਗੀ। 4 ਤੋਂ 5 ਵਿਸਲਾਂ ਆ ਚੁੱਕੀਆਂ ਹਨ ਤੇ ਪ੍ਰੈਸ਼ਰ ਵੀ ਸਾਡਾ ਰਿਲੀਜ਼ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਇੱਥੇ ਟਿੰਡਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਮਸਾਲੇਦਾਰ ਭਰਵਾਂ ਟਿੰਡੇ ਇੱਥੇ ਬਣ ਕੇ ਸਾਡੇ ਤਿਆਰ ਹੋ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਹਿਲਾ ਕੇ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਹਰੇ ਧਨੀਏ ਨਾਲ ਇਸ ਨੂੰ ਗਾਰਨਿਸ਼ ਕਰ ਲੈਂਦੇ ਹਾਂ। ਬਹੁਤ ਹੀ ਟੇਸਟੀ ਤੇ ਵਧੀਆ ਸਾਡੀ ਮਿੰਟਾਂ ਵਿੱਚ ਤਿਆਰ ਹੋਣ ਵਾਲੀ ਭਰਵਾਂ ਟਿੰਡਿਆਂ ਦੀ ਮਸਾਲੇਦਾਰ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਸਰਵਿੰਗ ਲਈ ਵੀ ਹੁਣ ਤਿਆਰ ਹੋ ਚੁੱਕੀ ਹੈ। ਆਓ ਆਪਾਂ ਇਸ ਸਬਜ਼ੀ ਨੂੰ ਸਰਵ ਕਰ ਲੈਂਦੇ ਹਾਂ। ਹੁਣ ਮੈਂ ਮਸਾਲੇਦਾਰ ਭਰਵਾਂ ਟਿੰਡੇ ਨੂੰ ਸਰਵਿੰਗ ਡਿਸ਼ ਵਿੱਚ ਸਰਵ ਕਰ ਰਹੀ ਹਾਂ। ਇਸ ਨੂੰ ਮੈਂ ਰੋਟੀ ਤੇ ਨਾਲ ਲੱਸੀ ਦੇ ਗਿਲਾਸ ਨਾਲ ਸਰਵ ਕਰਨ ਜਾ ਰਹੀ ਹਾਂ। ਤੁਸੀਂ ਵੀ ਇਸ ਤਰੀਕੇ ਨਾਲ ਭਰਵਾਂ ਟਿੰਡਿਆਂ ਦੀ ਮਸਾਲੇਦਾਰ ਸਬਜ਼ੀ ਕੁੱਕਰ ਵਿੱਚ ਬਣਾ ਕੇ ਜ਼ਰੂਰ ਦੇਖੋ। ਤੁਹਾਨੂੰ ਟੇਸਟ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਕਰਨਾ ਪਵੇਗਾ, ਟਾਈਮ ਦੀ ਵੀ ਬਚਤ ਹੁੰਦੀ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਟੇਸਟੀ ਤੇ ਇੱਕ ਡਿਲੀਸ਼ੀਅਸ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।